ਤੁਹਾਡਾ?
ਮੇਰਾ ਜਰਨੈਲ ਸਿੰਘ ਨੰਬਰਦਾਰ, ਪਿੰਡ ਬੁਰਜ ਜੀ।
ਤੇ ਜਿਹੜਾ ਪਾਣੀ ਆਇਆ ਇਹ ਕ- ਅ, ਕਿਹੜਾ ਸਥਾਨ ਹੈ ਤੇ ਪਾਣੀ ਕਿੱਥੋਂ ਆਇਆ ਜੀ?
ਪਾਣੀ ਭਾਖੜੇ dam ਵਾਲਿਆਂ ਨੇ ਛੱਡਿਆ ਵਾ ਜੀ, ਤੇ ਬਾਕੀ ਸਵਾਨ ਨਦੀ ਦਾ ਜਿਹੜਾ ਅ, ਆਪਣਾ ਹੈਗਾ ਪਾਣੀ, ਇਹ ਬਹੁਤ ਜ਼ਿਆਦਾ ਆ ਗਿਆ ਜੀ। ਇਹਦੇ ਨਾਲ ਫਸਲਾਂ ਦਾ ਨੁਕਸਾਨ ਬਹੁਤ ਹੋ ਰਿਹਾ, ਤੇ ਜੇ ਅਗਰ ਹੋਰ ਪਾਣੀ ਵੱਧਦਾ ਤਾਂ ਇਹ ਘਰਾਂ ਦਾ ਵੀ ਨੁਕਸਾਨ ਹੋ ਸਕਦਾ।
ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਇਸ ਦੀ ਤਰ੍ਹਾਂ ਕਿੰਨਾ ਕੁ ਨੁਕਸਾਨ ਹੋਇਆ ਸੀ ਪਿੰਡ ਨੂੰ ਜਾਂ ਫਸਲਾਂ ਨੂੰ ਜੀ, ਕਿੰਨਾ ਕੁ ਨੁਕਸਾਨ ਹੋਇਆ ਸੀ?
ਫਸਲਾਂ ਤਾਂ ਖਤਮ ਹੋ ਗਈਆਂ ਸੀਗੀਆਂ ਜੀ, ਤੇ ਕਈ ਘਰਾਂ 'ਚ ਵੀ ਪਾਣੀ ਵੜਿਆ ਜਿਹਨਾਂ ਦਾ ਨੁਕਸਾਨ ਹੋਇਆ।
ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਉਂਕਿ ਪਾਣੀ ਹੋ ਭਾਖੜੇ ਵੱਲੋਂ ਵੀ ਛੱਡਿਆ ਜਾ ਰਿਹਾ ਤੇ ਸਵਾਨ ਨਦੀ ਵੀ ਫੁੱਲ ਆ ਰਹੀ।
ਬਟ ਦੇਖੋ, ਹਜੇ ਹਾਲਾਤ ਤਾਂ ਬ- ਵਿਗੜੇ ਵੀ ਹੈ, ਪਰ ਹੋਰ ਵੀ ਵਿਗੜ ਸਕਦੇ, ਪਾਣੀ ਵੱਧ ਰਿਹਾ ਜੀ।
ਤੇ ਘਰਾਂ ਨੂੰ ਕਿ- ਕਿੰਨਾ ਕੁ ਜਾਣੀ ਹੁਣ ਇਹ ਕ- ਨੁਕਸਾਨ ਕਰ ਰਿਹਾ ਘਰਾਂ ਨੂੰ ਵੀ?
ਦੇਖੋ ਜੀ, ਹੋਰ ਥੋੜ੍ਹਾ ਵੱਧ ਗਿਆ ਤਾਂ ਘਰ ਨੂੰ ਨੁਕਸਾਨ ਹੋਊਗਾ, ਫਸਲਾਂ ਤਾਂ ਨੁਕਸਾਨ ਹੋਏ ਗਈਆਂ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਵੇਂ Bhakra dam 'ਚ ਪਾਣੀ ਦਾ ਅ, ਪਹਿਲੇ ਹੀ ਜ਼ਿਆਦਾ ਤਾ, ਉਹ ਪਹਿਲਾਂ ਛੱਡਣਾ ਚਾਹੀਦਾ ਤਾ, ਉਹਨਾਂ ਨੇ ਪਾਣੀ ਹੁਣ ਮੌਕੇ 'ਤੇ ਹੀ ਛੱਡਿਆ। ਉੱਧਰ ਬਾ- ਬਾਰਿਸ਼ ਪੈਣੇ ਕਰਕੇ ਬਰਸਾਤ ਜ਼ਿਆਦਾ ਅਤੇ ਸਵਾਨ ਨਦੀ ਵੀ ਆ ਗਈ, ਅਤੇ ਉਹਦੇ ਕਰਕੇ ਤਾਂ ਨੁਕਸਾਨ ਹੋ ਰਿਹਾ ਜੀ।
ਤੇ ਜਿਹੜਾ ਪਾਣੀ ਆ ਰਿਹਾ ਹੁਣ ਅੱਗੇ ਜਿਹੜਾ ਇਹ ਫਸਲਾਂ ਦੇ ਅ, ਅ, ਪਸ਼ੂਆਂ ਦੇ ਚਾਰੇ ਵਗੈਰਾ ਨੂੰ ਵੀ ਦਿੱਕਤ ਆਊਗੀ?
ਬਿਲਕੁਲ ਆਉਣੀ ਹੈ ਜਾਣੀ, ਜਦੋਂ ਫਸਲਾਂ ਨਹੀਂ ਰਹੀਆਂ ਤੇ ਚਾਰੇ ਕਿੱਥੇ ਰਹਿਣਗੇ।